ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਕੱਥੂ ਨੰਗਲ ਟੋਲ ਪਲਾਜ਼ਾ ਤੋਂ, ਜਿੱਥੇ ਕਿ ਤੁਹਾਨੂੰ ਦੱਸ ਦਈਏ ਇੱਕ ਛੋਟਾ ਮਿੰਨੀ ਆਟੋ ਟੈਂਪੂ, ਜਿਸ ਦੇ ਵਿੱਚ ਜਿਹੜਾ ਕਿ ਇੱਕ ਲੋਡਡ ਟੈਂਪੂ ਹੈ, ਜਿਹਦੇ ਨਾਲ ਇੱਕ ਮੋਟਰਸਾਈਕਲ ਦੀ ਟੱਕਰ ਹੋਣ ਦੇ ਨਾਲ ਮੋਟਰਸਾਈਕਲ ਸਵਾਰ ਦੀ ਦੱਸਿਆ ਜਾ ਰਿਹਾ ਕਿ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤੁਹਾਨੂੰ ਫਿਰ ਦੱਸ ਦਈਏ ਕਿ ਕੱਥੂ ਨੰਗਲ ਦੇ ਨੇੜੇ ਇਹ ਹਾਦਸਾ ਹੋਇਆ ਹੈ, ਜਿੱਥੇ ਕਿ ਇੱਕ ਟੈਂਪੂ ਦੇ ਨਾਲ ਇੱਕ ਮੋਟਰਸਾਈਕਲ ਵਾਲੇ ਦੀ ਟੱਕਰ ਹੋ ਜਾਂਦੀ ਹੈ ਤੇ ਜਿਸ ਤੇ ਚਲਦੇ ਉਸ ਨੌਜਵਾਨ ਦੀ ਮੌਤ ਜਿਹੜੀ ਹੈ ਮੌਕੇ ਤੇ ਹੀ ਹੋ ਜਾਂਦੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਉਸੇ ਰੋਡ ਦੇ ਉੱਤੋਂ, ਜਿੱਥੇ ਕਿ ਉਸ ਨੌਜਵਾਨ ਦਾ ਜਿਹੜਾ ਹੈ ਐਕਸੀਡੈਂਟ ਹੁੰਦਾ ਹੈ ਤੇ ਨੌਜਵਾਨ ਅੰਮ੍ਰਿਤਸਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਜਿਸ ਦਾ ਨਾਂ ਅਮਨਪ੍ਰੀਤ ਦੱਸਿਆ ਜਾ ਰਿਹਾ, 37 ਸਾਲ ਉਮਰ ਆ, ਜੋ ਕਿ ਪਠਾਨਕੋਟ ਜਾ ਰਿਹਾ ਸੀ। ਤੇ ਇਹ ਵੀ ਦੱਸਿਆ ਜਾ ਰਿਹਾ ਕਿ ਜਦੋਂ ਜਿਹੜਾ ਆ ਟੈਂਪੂ ਵਾਲਾ ਉਹਨੇ ਇੱਕ ਗਲਤ ਟਰਨ ਲੈ ਲਿਆ ਤਾਂ ਉਸ ਦੇ ਨਾਲ ਜਿਹੜਾ ਆ ਮੋਟਰਸਾਈਕਲ ਦੀ ਟੱਕਰ ਹੋ ਗਈ। ਮੋਟਰਸਾਈਕਲ ਨਾਲ ਜਦੋਂ ਉਹਦੀ ਟੱਕਰ ਹੋ ਜਾਂਦੀ ਹੈ ਤੇ ਮੋਟਰਸਾਈਕਲ ਵਾਲਾ ਡਿੱਗਣ ਦੇ ਨਾਲ ਕੀ ਹੁੰਦਾ ਕਿ ਮੌਕੇ ਤੇ ਉਹਦੀ ਜਿਹੜੀ ਹੈ ਡੈਥ ਹੋ ਜਾਂਦੀ ਹੈ। ਤੇ ਇਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਕੱਥੂ ਨੰਗਲ ਨੇੜੇ ਦੀ ਪੁਲਿਸ ਨੇ ਜਿਹੜਾ ਆ ਉਹਨਾਂ ਨੂੰ ਟੈਂਪੂ ਵਾਲੇ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਤੇ ਬਿਆਨਾਂ ਦੇ ਆਧਾਰ ਤੇ ਜੋ ਵੀ ਬਣਦੀ ਕਾਰਵਾਈ ਹੋਏਗੀ ਉਸ ਦੇ ਉੱਤੇ ਕਰ ਦਿੱਤੀ ਜਾਏਗੀ। ਫਿਰ ਤੋਂ ਤੁਹਾਨੂੰ ਦੱਸ ਦਈਏ ਕਿ ਇਹ ਹਾਦਸਾ ਕੱਥੂ ਨੰਗਲ ਟੋਲ ਪਲਾਜ਼ੇ ਦੇ ਨੇੜੇ ਹੋਇਆ ਹੈ, ਜਿੱਥੇ ਕਿ ਇੱਕ ਮਿੰਨੀ ਟੈਂਪੂ ਲੋਡਡ ਟਰੱਕ ਜਿਹੜਾ ਆ ਉਹਦੇ ਨਾਲ ਇੱਕ ਮੋਟਰਸਾਈਕਲ ਦੀ ਟੱਕਰ ਹੋਣ ਦੇ ਨਾਲ ਮੋਟਰਸਾਈਕਲ ਸਵਾਰ ਦੀ ਜਿਹੜੀ ਹੈ ਉਹ ਮੌਤ ਹੋ ਜਾਂਦੀ ਹੈ। ਪਰਿਵਾਰ ਜਿਹੜਾ ਆ ਕਾਫੀ ਜ਼ਿਆਦਾ ਦੁਖੀ ਤੇ ਚਿੰਤਤ ਦਿਖਾਈ ਦੇ ਰਿਹਾ ਆ। ਆਓ ਦੇਖਦੇ ਹਾਂ ਇਹ ਤਸਵੀਰਾਂ, ਜਾਣਦੇ ਹਾਂ ਕੀ ਹੋਈ ਸਾਰੀ ਗੱਲਬਾਤ।
ਅਸੀਂ ਹੈਗੇ ਨਹੀਂ ਨਾਲ ਦੱਸ।
ਹਾਂਜੀ, ਘੜੀ ਦਾ ਪਤਾ ਨਹੀਂ ਹੈਗਾ, ਘੜੀ ਦਾ ਪਤਾ ਨਹੀਂ, ਘੜੀ ਦਾ ਨਾ ਇਹ ਵਾਹਿਗੁਰੂ ਜਾਣਦਾ ਸੱਚੇ ਪਾਤਸ਼ਾਹ।
ਬਹੁਤ ਮਾੜੀ ਹੋਈ, ਬਹੁਤ ਜ਼ਿਆਦਾ ਮਾੜੀ ਹੋਈ ਰੱਬਾ।
ਘੜੀ ਦਾ ਪਤਾ ਨਹੀਂ ਜੀ ਹੈਗਾ ਕੀ ਦਾ ਕੀ ਬਣ ਜਾਣਾ, ਵਾਹਿਗੁਰੂ ਜਾਣਦਾ।
ਮਾਮਲੇ
ਅਮਨਪ੍ਰੀਤ।
ਕਿੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ, ਆਪਾਂ ਅੰਮ੍ਰਿਤਸਰ ਦੇ, ਉਹਦਾ ਪਿੱਛੇ ਆ ਸਾਡਾ ਕੋਟ ਗੋਬਿੰਦਪੁਰ ਆ।
ਜੀ, ਤੇ ਇਹ ਕੌਣ ਸੀ ਜਿਹਨੇ ਡੈਥ ਹੋਈ?
ਮੇਰੇ ਹਸਬੰਡ ਸੀ।
ਕਿੰਨੀ ਉਮਰ ਹੋਈ?
36 ਸਾਲ।
ਤੇ ਕਿੱਥੋਂ ਆ ਰਹੇ, ਕੀ ਮਾਮਲਾ ਸਾਰਾ ਇਹ?
ਪਠਾਨਕੋਟ ਗਏ ਸੀ ਕੰਮ ਕਰਨ ਵਾਸਤੇ।
ਜੀ, ਤੇ ਕਾਹਦੇ ਨਾਲ ਵੱਜੇ?
ਗੱਡੀ ਨਾਲ।
ਕਿਹੜੀ ਗੱਡੀ ਹੈ?
ਟੈਂਪੂ ਸੀਗਾ।
ਤੇ ਪਿੱਛੋਂ ਮਾਰੀ ਕਿ ਜਾਂ ਅੱਗੇ?
ਨਹੀਂ, ਉਹ ਰੋਂਗ ਸਾਈਡ ਸੀਗਾ।
ਤੇ ਕੀ ਮੰਗ ਕਰਦੇ ਹੋ?
ਮੰਗਿਆ ਸਾਨੂੰ ਇਨਸਾਫ ਚਾਹੀਦਾ, ਇਨਸਾਫ ਚਾਹੀਦਾ ਆ ਸਾਨੂੰ।
ਕੀ ਨਾਮ ਜੀ ਆਪਦਾ?
ਮੇਰਾ ਨਾਮ ਏਸੀ ਸੋਹਣ ਸਿੰਘ ਆ, ਥਾਣਾ ਕੱਥੂ ਨੰਗਲ।
ਕੀ ਮਾਮਲਾ ਸਾਰਾ ਜੋ ਐਕਸੀਡੈਂਟ ਹੋਇਆ ਜੀ?
ਇਹ ਜੀ ਅੱਜ ਇੱਕ ਆਟੋ ਵਾਲੇ ਦਾ ਤੇ ਛੋਟਾ ਹਾਥੀ ਸੀ ਤੇ ਇੱਕ ਮੋਟਰਸਾਈਕਲ ਦਾ ਐਕਸੀਡੈਂਟ ਹੋਇਆ। ਮੋਟਰਸਾਈਕਲ ਜਿਹਦੀ ਡੈਥ ਹੋਈ ਆ, ਇਹਦਾ ਨਾਮ ਅਮਰਪ੍ਰੀਤ ਸਿੰਘ ਸਨ of Gurmukh Singh ਆ ਜੀ, ਹਾਲ ਵਾਸੀ ਅੰਮ੍ਰਿਤਸਰ ਆ, ਕੋਟ ਗੋਬਿੰਦਪੁਰ ਆ, ਕਪੂਰਥਲਾ, ਹਾਲ ਵਾਸੀ ਅੰਮ੍ਰਿਤਸਰ।
ਤੇ ਸਭ ਟੱਕਰ ਕਾਹਦੇ ਨਾਲ ਹੋਈ ਹੈ ਜਿਹੜੀ ਐਕਸੀਡੈਂਟ ਹੋਇਆ ਜੀ?
ਟੱਕਰ ਇਹ ਛੋਟਾ ਹਾਥੀ ਇੱਕ ਰੌਂਗ ਸਾਈਡ ਆਉਣ ਡਿਆ ਸੀ, ਉਹਦੇ ਨਾਲ ਹੋਈ ਆ ਜੀ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਕਾਰਵਾਈ ਪਰਚਾ ਦਰਜ ਕਰਨ ਰਹੇ ਆ ਜੀ, ਬਾਕੀ ਅਗਲੀ ਕਾਰਵਾਈ ਕਰਨੀ ਸ਼ੁਰੂ ਕਰਤੀ ਹੈ ਜੀ।
ਸਕੂਲ ਵੈਨ ਦਾ ਚਾਲਕ ਆ ਜੀ, ਫੜ ਲਿਆ ਕਿ ਜਾਂ?
ਜੀ, ਫੜ ਲਿਆ ਜੀ, ਫੜ ਲਿਆ, ਫੜ ਲਿਆ।
ਇਹ ਕਿੰਨੇ ਲੋਕ ਸਨ ਜੀ ਜਿਹਨਾਂ ਡੈਥ ਹੋਈ?
ਇਹ ਇੱਕ ਹੀ ਆਪਣਾ ਮੋਟਰਸਾਈਕਲ ਤੇ ਆਉਣ ਡਿਆ ਸੀ ਕਿ ਇੱਕ ਕੰਪਨੀ 'ਚ ਕੰਮ ਕਰਦਾ ਕਿਸੇ 'ਚ, ਤੇ ਉਹ ਆ ਰਿਹਾ ਸੀ, ਉਹਦੀ ਡੈਥ ਹੋਈ ਜੀ।